ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਤੁਸੀਂ ਇਹ ਕਿਤਾਬ ਵੇਖ ਰਹੇ ਹੋ, ਤੂਤਾਂ ਵਾਲਾ ਖੂਹ। ਇਹ ਕਿਤਾਬ ਤੁਸੀਂ ਬਹੁਤ ਸਾਰੇ ਭਰਾਵਾਂ ਨੇ ਸਬਜੈਕਟ ਦੇ ਤੌਰ ਤੇ ਵੀ ਪੜ੍ਹੀ ਆ ਤੇ ਕਈ ਭਰਾਵਾਂ ਨੂੰ ਪਹੁ ਬਟਾਲੇ ਤੋਂ ਪਹਿਲਾਂ ਜਿਹੜੀ ਕਿਤਾਬ ਆ ਉਹ ਲੱਗੀ ਹੋਈ ਸੀ ਤੇ ਬਹੁਤ ਸਾਰੇ ਭਰਾਵਾਂ ਨੇ ਇਹ ਤੂਤਾਂ ਵਾਲਾ ਖੂਹ ਪੜ੍ਹਿਆ ਤੇ ਅੱਜ ਕੱਲ੍ਹ ਇਹਦੀ ਡਿਮਾਂਡ ਫੇਰ ਹੋ ਗਈ। ਜਿਹੜਾ ਯੂਥ ਨੇ ਨਹੀਂ ਪੜ੍ਹਿਆ ਜਾਂ ਜਿਨ੍ਹਾਂ ਨੇ ਪੜ੍ਹਿਆ ਉਹ ਦੁਬਾਰੇ ਰਿਪੀਟ ਕਰ ਰਹੇ ਆ। ਬਾਈ ਤੋਂ ਆਪਾਂ ਪੁੱਛਦੇ ਹਾਂ ਵੀ ਕਿੰਨਾ ਕੁ ਵਿਕਦਾ ਇਹ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ, ਇਹ ਤੂਤਾਂ ਵਾਲਾ ਖੂਹ ਕਿੰਨਾ ਕੁ ਸੇਲ ਹੁੰਦਾ ਹੁਣ?
ਵੀਰੇ, ਪੂਰੀ ਵਧੀਆ ਮਾਤਰਾ 'ਚ ਸੇਲ ਹੁੰਦਾ ਤੂਤਾਂ ਵਾਲਾ ਖੂਹ। ਅੱਛਾ। ਇਹ ਜਿਹੜੇ ਨਵੇਂ ਪਾਠਕ ਨੇ, ਜਿਨ੍ਹਾਂ ਦਾ ਮੰਨ ਲਓ ਕਿਤਾਬਾਂ ਪੜ੍ਹਨ ਨੂੰ ਨਹੀਂ ਜੀ ਕਰਦਾ, ਹਾਂਜੀ, ਵੀ ਮੰਨ ਲਓ ਵੀ ਦੋ ਚਾਰ ਪੇਜ ਪੜ੍ਹ ਕੇ ਅੱਕ ਜਾਂਦੇ ਨੇ, ਉਹਦੇ ਵਾਸਤੇ ਸਭ ਤੋਂ ਬੈਸਟ ਕਿਤਾਬ ਹੈ ਤੂਤਾਂ ਵਾਲਾ।
ਅੱਛਾ, ਅੱਛਾ।
ਇਹ ਪੜ੍ਹਦੇ ਆ ਨਾ ਤੁਸੀਂ, 1947 ਤੋਂ ਪਹਿਲਾਂ ਦਾ ਪੰਜਾਬ ਘੁੰਮਦੇ ਹੋ।
ਅੱਛਾ।
ਹਾਂ।
ਠੀਕ ਹੈ।
ਤੇ ਇੱਕ ਜੱਟ ਹੁੰਦਾ, ਇੱਕ ਮੁਸਲਮਾਨ ਭਾਈ ਹੁੰਦਾ, ਉਹਨਾਂ ਦੀ ਆਪਸ ਵਿੱਚ ਮੋਹ ਪਿਆਰ ਉਹ ਇਹਦੇ ਵਿੱਚ ਦਿਖੂਗਾ ਬਕਾਇਦਾ। ਉਹਦੇ ਵਿੱਚ ਇੱਕ ਭਾਈਚਾਰਕ ਸਾਂਝ ਦਿਖੂਗੀ।
ਭਾਈਚਾਰਕ ਸਾਂਝ।
ਇੱਕ ਉਹਨਾਂ ਵਿੱਚ ਬਾਣੀਆ ਹੁੰਦਾ, ਦਲਾਲ ਜਿਹਨੂੰ ਕਹਿੰਦੇ ਆ, ਉਹ ਕਿਵੇਂ ਉਹਨਾਂ ਵਿੱਚ ਫਿੱਟ ਪਵਾ ਕੇ ਕਿਵੇਂ ਸਾਰਾ ਕੁਛ ਐਕਵਾਇਰ ਕਰਨ ਦੀ ਕੋਸ਼ਿਸ਼ ਕਰਦਾ ਹੈਗਾ, ਕਿਵੇਂ ਫਿਰ ਉਹਦਾ ਸਾਰਾ ਕੁਛ ਹੀ ਹੱਥੋਂ ਨਿਕਲ ਜਾਂਦਾ।
ਸ਼ਰਾਰਤੀ ਅਨਸਰ।
ਸ਼ਰਾਰਤੀ ਅਨਸਰ। ਤੇ ਇਹ ਕਿਤਾਬ ਤੁਹਾਨੂੰ ਪੜ੍ਹਨ ਨੂੰ ਐਂ ਲੱਗੂਗਾ ਵੀ ਤੁਹਾਡੇ ਕਰੈਕਟਰ ਨਾਲ ਨਾਲ ਹੀ ਤੁਰੇ ਫਿਰਦੇ। ਅੱਛਾ। 1947 ਦੇ ਪਹਿਲਾਂ ਦੇ ਪੰਜਾਬ 'ਚ ਘੁੰਮਦੇ ਫਿਰਦੇ।
ਵੀ ਇਹਦੇ ਵਿੱਚ ਕਿਸੇ ਜਾਤ ਮਜ਼ਹਬ ਦੀ ਗੱਲ ਨਹੀਂ, ਇਹਦੇ ਵਿੱਚ ਮੇਨ ਭਾਈਚਾਰਕ ਸਾਂਝ ਦੀ ਗੱਲ ਹੈ ਵੀ ਭਾਈਚਾਰਕ ਸਾਂਝ ਕਿਵੇਂ ਲੋਕ ਖਰਾਬ ਕਰਦੇ ਆ।
ਹਾਂਜੀ।
ਠੀਕ ਹੈ, ਫਿਰ ਤਾਂ ਸਾਰੇ ਬੰਦਿਆਂ ਨੂੰ ਪੜ੍ਹਨਾ ਚਾਹੀਦਾ।
ਹਾਂਜੀ, ਹਾਂਜੀ ਵੀਰੇ, ਸਭ ਨੂੰ ਪੜ੍ਹਨਾ ਚਾਹੀਦਾ। ਜੇ ਮੰਨ ਲਓ ਉਹੀ ਗੱਲ, ਜੇ ਕਿਸੇ ਦਾ ਨਹੀਂ ਜੀ ਕਰਦਾ ਨਾ ਪੜ੍ਹਨ ਨੂੰ, ਵੀ ਮੈਂ ਕਿਹੜੀ ਕਿਤਾਬ ਸ਼ੁਰੂ ਕਰਾਂ, ਕਿਹੜੀ ਨਾ ਕਰਾਂ, ਵੀ ਇਹ ਪੜ੍ਹ ਲਓ। ਜੇ ਤੁਸੀਂ ਚਾਰ ਪੰਜ ਪੇਜ ਪੜ੍ਹ ਲਏ, ਤੁਹਾਨੂੰ ਕਿਤਾਬ ਬੰਦ ਕਰਨ ਨੂੰ ਜੀ ਨਹੀਂ ਕਰਨਾ। ਤੁਹਾਨੂੰ ਐਂ ਵੀ ਅੱਗੇ ਕੀ ਹੋਊ, ਅੱਗੇ ਕੀ ਹੋਊ, ਉਹ ਤਰ੍ਹਾਂ ਦੀ ਕਿਤਾਬ ਬਹੁਤ।
ਇਹ ਤੁਸੀਂ ਕਦੋਂ ਪੜ੍ਹੀ ਫਿਰ ਵੀਰੇ?
ਇਹ ਮੈਂ ਵੀਰੇ ਤਕਰੀਬਨ 2-3 ਮਹੀਨੇ ਹੋ ਗਏ ਪੜ੍ਹੀ ਨੂੰ।
ਅੱਛਾ, ਪਹਿਲਾਂ ਤੁਸੀਂ ਤਾਂ ਦੱਸਦੇ ਹੁੰਦੇ ਹੋ ਵੀ ਤੁਸੀਂ ਪੜ੍ਹੇ ਨਹੀਂ ਹੈਗੇ।
ਹਾਂਜੀ, ਹਾਂਜੀ।
ਤੇ ਵੀ ਤੁਸੀਂ ਜਦੋਂ ਪੜ੍ਹੀ, ਤੁਹਾਨੂੰ ਕੀ ਫੀਲ ਹੋਇਆ ਵੀ ਹਰ ਇੱਕ ਨੂੰ ਪੜ੍ਹਨੀ ਚਾਹੀਦੀ?
ਹਰ ਇੱਕ ਨੂੰ ਪੜ੍ਹਨੀ ਚਾਹੀਦੀ ਹੈ ਵੀਰੇ।
ਅੱਛਾ, ਤੁਸੀਂ ਭੇਜ ਵੀ ਦਿੰਦੇ ਹੋ?
ਹਾਂ ਵੀਰੇ, ਹੋਮ ਡਿਲੀਵਰੀ ਬਿਲਕੁਲ ਫ੍ਰੀ ਹੈ ਤੇ ਆਪਾਂ ਲੈਸ ਕਰਕੇ ਵੀ ਤੋਰਦੇ ਹਾਂ ਕਿਤਾਬ ਨੂੰ ਇਹ।
ਅੱਛਾ, ਕਿੰਨੇ ਦੀ ਕਿਤਾਬ ਹੈ ਇਹ?
ਇਹ 275 ਰੁਪਏ ਦੀ ਕਿਤਾਬ ਹੈ ਵੀਰੇ।
ਹਾਂਜੀ।
ਤੁਹਾਨੂੰ 250 ਰੁਪਏ 'ਚ ਤੁਹਾਨੂੰ ਘਰ ਬੈਠੇ ਨੂੰ ਮਿਲ ਜੂ, ਹੋਮ ਡਿਲੀਵਰੀ ਬਿਲਕੁਲ ਫ੍ਰੀ ਹੋਊ।
ਅੱਛਾ।
ਹਾਂਜੀ।
ਨੰਬਰ ਵੀ ਬੋਲ ਦਿਓ ਬਾਈ।
9501441078।
ਠੀਕ ਹੈ, ਵੀ ਤੁਸੀਂ ਹੋਮ ਡਿਲੀਵਰੀ ਕਰਦੇ ਹੋ ਤੇ ਫ੍ਰੀ ਆ ਉਹ ਹੋਮ ਡਿਲੀਵਰੀ।
ਹਾਂਜੀ, ਹਾਂਜੀ, ਹਾਂਜੀ।
ਤੇ ਕਿਤਾਬ 250 ਰੁਪਏ ਦੀ ਪੈ ਜਾਊਗੀ।
ਹਾਂ, ਤੁਹਾਨੂੰ 250 ਰੁਪਏ 'ਚ ਘਰ ਬੈਠੇ ਨੂੰ ਮਿਲੂ ਕਿਤਾਬ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਵੀਰੇ, ਸਮਾਂ ਦਿੱਤਾ ਤੁਸੀਂ।
ਧੰਨਵਾਦ।
ਤੇ ਬਾਈ ਦੀ ਦੁਕਾਨ ਹੈਗੀ ਆ ਦੀਪਕ ਢਾਬੇ ਤੇ, ਧਨੌਲਾ ਮੰਡੀ ਸ਼ਹਿਰ ਦੇ ਵਿੱਚ। ਤੇ ਜਦੋਂ ਵੀ ਆਓ, ਬਾਈ ਦੀ ਦੁਕਾਨ ਤੇ ਵਿਜ਼ਿਟ ਜ਼ਰੂਰ ਕਰਿਓ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।